ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਆਪਣਾ ਤਿਲੋਕਾ ਪੱਤੀ ਦੇ ਸ਼ਮਸ਼ਾਨਘਾਟ ਵਿੱਚ ਆਪਾਂ ਭੱਠੀ ਬਣਾਉਣੇ ਆ, ਸਸਕਾਰ ਵਾਲੀ ਭੱਠੀ। ਇਹਦੇ ਵਿੱਚ ਤਕਰੀਬਨ 70 ਤੋਂ ਲੈ ਕੇ 80 ਕਿਲੋ ਦੇ ਬਾਲਣ ਨਾਲ ਹੀ ਆਪਣਾ ਸਸਕਾਰ ਹੋ ਜਾ ਕਰੂਗਾ। ਵੀ ਤਕਰੀਬਨ ਆਪਾਂ ਸੋਚ ਲਈਏ ਇੱਕ ਹਿਸਾਬ ਦਾ ਮਾਈਕ੍ਰੋਵੇਵ ਹੀ ਆ, ਜਿਵੇਂ ਮਾਈਕ੍ਰੋਵੇਵ ਹੀਟ ਦਿੰਦਾ ਨਾ, ਉਹੋ ਜਿਹੇ ਹਿਸਾਬ ਨਾਲ ਹੀ ਬਣਨੀ ਆ ਇਹ। ਬਾਕੀ ਦਾ ਅੱਜ ਪਹਿਲੇ ਦਿਨ ਆਪਾਂ ਕੰਮ ਚਲਾਇਆ, ਚਾਰਾਂ ਪੰਜਾਂ ਦਿਨਾਂ ਦਾ ਕੰਮ ਆ। ਬਾਕੀ ਦਾ ਆਪਾਂ ਵੀਰ ਹੋਰਾਂ ਦਾ ਸਾਰਾ ਕੰਟੈਕਟ ਨੰਬਰ ਦੇਵਾਂਗੇ, ਕਿਹਤੋਂ ਬਣਾਈ ਆ, ਕਿਵੇਂ ਤਿਆਰ ਹੋਈ ਆ, ਕਿੰਨੇ ਪੈਸਿਆਂ 'ਚ ਤਿਆਰ ਹੁੰਦੀ ਆ। ਆਪਣਾ ਇੱਟਾਂ ਦਾ ਪਹਿਲਾਂ ਥੜਾ ਬਣਾ ਲਿਆ, ਪਹਿਲਾਂ ਆਪਾਂ ਜਗ੍ਹਾ ਡਿਸਾਈਡ ਕਰਤੀ, ਉਹਦੇ ਬਾਅਦ ਇੱਟਾਂ ਦਾ ਥੜਾ ਬਣਾ ਲਿਆ। ਥੜਾ ਬਣਾ ਕੇ ਆਹ ਸਾਰਾ ਫਰੇਮ ਫਿੱਟ ਕਰਤਾ ਵੀਰ ਉਹਨੇ। ਅੱਜ ਇੱਕ ਦਿਨ ਵਿੱਚ ਇੰਨਾ ਕੰਮ ਹੋਇਆ, ਸਾਰਾ ਫਰੇਮ ਫਿੱਟ ਕਰਤਾ। ਉਦੋਂ ਬਾਅਦ ਵਿੱਚ ਆਹ ਸਾਰੇ ਫਰੇਮ ਨੂੰ ਇੱਟਾਂ ਨਾਲ ਫੇਰ ਬੰਨ੍ਹ ਲੈਣਗੇ ਤੇ ਜਿਵੇਂ ਜਿਵੇਂ ਕੰਮ ਚੱਲੀ ਗਿਆ ਆਪਾਂ ਤੁਹਾਡੇ ਨਾਲ ਵੀਡੀਓ। ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਆਪਣਾ ਤਿਲੋਕਾ ਪੱਤੀ ਦੇ ਸ਼ਮਸ਼ਾਨਘਾਟ ਵਿੱਚ ਆਪਾਂ ਭੱਠੀ ਬਣਾਉਣੇ ਆ, ਸਸਕਾਰ ਵਾਲੀ ਭੱਠੀ। ਇਹਦੇ ਵਿੱਚ ਤਕਰੀਬਨ 70 ਤੋਂ ਲੈ ਕੇ 80 ਕਿਲੋ ਦੇ ਬਾਲਣ ਨਾਲ ਹੀ ਆਪਣਾ ਸਸਕਾਰ ਹੋ ਜਾ ਕਰੂਗਾ। ਵੀ ਤਕਰੀਬਨ ਆਪਾਂ ਸੋਚ ਲਈਏ ਇੱਕ ਹਿਸਾਬ ਦਾ ਮਾਈਕ੍ਰੋਵੇਵ ਹੀ ਆ, ਜਿਵੇਂ ਮਾਈਕ੍ਰੋਵੇਵ ਹੀਟ ਦਿੰਦਾ ਨਾ, ਉਹੋ ਜਿਹੇ ਹਿਸਾਬ ਨਾਲ ਹੀ ਬਣਨੀ ਆ ਇਹ। ਬਾਕੀ ਦਾ ਅੱਜ ਪਹਿਲੇ ਦਿਨ ਆਪਾਂ ਕੰਮ ਚਲਾਇਆ, ਚਾਰਾਂ ਪੰਜਾਂ ਦਿਨਾਂ ਦਾ ਕੰਮ ਆ। ਬਾਕੀ ਦਾ ਆਪਾਂ ਵੀਰ ਹੋਰਾਂ ਦਾ ਸਾਰਾ ਕੰਟੈਕਟ ਨੰਬਰ ਦੇਵਾਂਗੇ, ਕਿਹਤੋਂ ਬਣਾਈ ਆ, ਕਿਵੇਂ ਤਿਆਰ ਹੋਈ ਆ, ਕਿੰਨੇ ਪੈਸਿਆਂ 'ਚ ਤਿਆਰ ਹੁੰਦੀ ਆ। ਆਪਣਾ ਇੱਟਾਂ ਦਾ ਪਹਿਲਾਂ ਥੜਾ ਬਣਾ ਲਿਆ, ਪਹਿਲਾਂ ਆਪਾਂ ਜਗ੍ਹਾ ਡਿਸਾਈਡ ਕਰਤੀ, ਉਹਦੇ ਬਾਅਦ ਇੱਟਾਂ ਦਾ ਥੜਾ ਬਣਾ ਲਿਆ। ਥੜਾ ਬਣਾ ਕੇ ਆਹ ਸਾਰਾ ਫਰੇਮ ਫਿੱਟ ਕਰਤਾ ਵੀਰ ਉਹਨੇ। ਅੱਜ ਇੱਕ ਦਿਨ ਵਿੱਚ ਇੰਨਾ ਕੰਮ ਹੋਇਆ, ਸਾਰਾ ਫਰੇਮ ਫਿੱਟ ਕਰਤਾ। ਉਦੋਂ ਬਾਅਦ ਵਿੱਚ ਆਹ ਸਾਰੇ ਫਰੇਮ ਨੂੰ ਇੱਟਾਂ ਨਾਲ ਫੇਰ ਬੰਨ੍ਹ ਲੈਣਗੇ ਤੇ ਜਿਵੇਂ ਜਿਵੇਂ ਕੰਮ ਚੱਲੀ ਗਿਆ ਆਪਾਂ ਤੁਹਾਡੇ ਨਾਲ ਵੀਡੀਓ।